ਲੈ ਬਾਈ ਭੁਪਿੰਦਰ ਨੇ ਨਾ ਵੀਰੇ ਇੱਕ ਕੱਟਾ ਵੀ ਸੇਲ ਕਰਨਾ ਨੀਲੀ ਰਾਵੀ ਦਾ। ਸਾਰੀ ਡਿਟੇਲ ਭਰਾ ਤੋਂ ਲੈ ਲੂੰਗਾ, ਕੀ ਇਹਦੀ ਮਦਰ ਆ ਤੇ ਇਹਦੇ ਫਾਦਰ ਦਾ ਕੀ ਰਿਕਾਰਡ ਆ। ਬਾਕੀ ਇਹਦੀ ਮਾਤਾ ਤਾਂ ਕੋਲੇ ਖੜੀ ਆ ਬਾਈ। ਆਹ ਦੇਖੋ ਮਾਰਕਿੰਗ ਝੋਟੀ ਦੀ ਤੁਸੀਂ, ਬਹੁਤ ਸੋਹਣੀ ਝੋਟੀ ਆ। ਤੇ ਕੱਟੇ ਦੀ ਉਮਰ ਕਿੰਨੀ ਕੁ ਹੋ ਗਈ ਬਾਈ ਹੁਣ ਭੁਪਿੰਦਰ?
ਕੱਟੇ ਦੀ ਬਾਈ ਜੀ ਸਾਲ ਤੋਂ ਉੱਪਰ ਹੋ ਗਿਆ ਇਹ।
ਸਾਲ ਤੋਂ ਉੱਪਰ ਹੋ ਗਿਆ।
ਹਾਂ।
ਠੀਕ ਆ, ਠੀਕ ਆ। ਬਾਕੀ ਟੈਸਟੀਕਲਾਂ ਦਾ ਚੈੱਕ ਕਰੋ ਤੁਸੀਂ, ਡਿਟੇਲ ਤਾਂ ਮੈਂ ਬਾਅਦ ਚ ਦਿਖਾਉਣਾ ਤੁਹਾਨੂੰ ਬਾਈ ਕੋਲੇ।
ਦੁਬਾਰੇ
ਇੱਕ ਸਾਲ ਤੋਂ ਉੱਪਰ ਹੋ ਗਿਆ। ਕਿੰਨਾ ਕੁ ਵੀਰੇ?
ਇਹ ਥੋੜਾ ਬਹੁਤ ਉੱਤੇ, ਬਸ ਦੋ ਕੁ ਮਹੀਨੇ ਉੱਤੇ ਹੈ ਬਾਈ ਜੀ।
ਦੋ ਕੁ ਮਹੀਨੇ ਵੀ ਲਾਲਾ ਚੌਦਾਂ ਕੁ ਮਹੀਨਿਆਂ ਦਾ ਹੋਇਆ ਹਨਾ। ਤੇ ਮਾਤਾ ਇਹਦੀ ਕੋਲੇ, ਇਹਦਾ ਕਿੰਨਾ ਕੁ ਦੁੱਧ ਆ ਬਾਈ ਇਹਦੀ ਮਾਂ ਦਾ?
ਬਾਈ ਜੀ ਇਸ ਟਾਈਮ ਇਹ ਦੂਜੇ ਸੂਏ ਆ, ਸੋਲਾਂ ਲੀਟਰ ਦੁੱਧ ਹੈ।
ਦੇਈ ਜਾਂਦੀ ਆ।
ਹਾਂ, ਸੋਲਾਂ ਲੀਟਰ ਦੁੱਧ ਤੋਂ ਮਾੜਾ ਮੋਟਾ ਵੱਧ ਹੀ ਹੋਊਗਾ, ਘੱਟ ਨਹੀਂਗਾ। ਕੰਡੇ ਵਾਲਾ ਸੋਲਾਂ ਲੀਟਰ ਦੁੱਧ ਹੈ।
ਠੀਕ ਆ, ਠੀਕ ਆ।
ਬਾਕੀ ਇਹ ਆਪ ਡਾਇਮੰਡ ਦੀ ਹੈ।
ਠੀਕ ਆ। ਤੇ ਕੱਟਾ?
ਕੱਟਾ ਜਿਹੜਾ ਇਹ ਸ਼ਹਿਨਸ਼ਾਹ ਦਾ।
ਸ਼ਹਿਨਸ਼ਾਹ ਦਾ।
ਹਾਂਜੀ। ਤੇ
ਕੱਟੇ ਦਾ ਪਿਓ ਵੀਰੇ ਪਿਓ ਸਾਈਡ ਤੋਂ ਆ ਗਿਆ ਸ਼ਹਿਨਸ਼ਾਹ ਦਾ, ਤੇ ਮੱਝ ਆ ਗਈ ਉਹਦੀ ਮਾਂ ਡਾਇਮੰਡ ਦੀ। ਤੇ ਦੁੱਧ ਬਾਈ ਕਹਿੰਦਾ ਹੁਣ ਚੱਲੀ ਜਾਂਦੀ ਹੈ ਕਿੰਨੇ ਤੇ?
ਸੋਲਾਂ ਲੀਟਰ ਦੁੱਧ ਤੋਂ ਉੱਪਰ ਹੈ।
ਸੋਲਾਂ ਤੋਂ ਉੱਪਰ ਚੱਲੀ ਜਾਂਦੀ ਆ। ਆਹ ਦੇਖੋ। ਤੇ ਕੱਟੇ ਦਾ ਵੀ ਜੇ ਪ੍ਰਾਈਸ।
ਬਾ ਇੱਕ ਗੱਲ ਹੋਰ ਆ ਬਾਈ ਜੀ, ਇਹਦੇ ਵਿੱਚ ਇਨਬਰੀਡਿੰਗ ਦੀ ਕੋਈ ਗੁੰਜਾਇਸ਼ ਨਹੀਂ ਗੀ।
ਅੱਛਾ,
ਮੱਝ ਦੀ ਮਾਂ ਸੀ ਜਿਹੜੀ ਉਹ ਗਹਿਰੀ ਵਾਲੇ ਸਾਹਨ ਦੀ ਸੀ, ਮੱਝ ਆਪ ਹੈ ਜਿਹੜੀ ਉਹ ਡਾਇਮੰਡ ਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਪੂਰੇ ਉਸ ਨਾਲ ਰਿਕਾਰਡ ਨਾਲ ਰੱਖਿਆ ਹੋਇਆ ਐ ਨਹੀਂ ਵੀ ਇਨਬਰੀਡਿੰਗ ਹੋ ਗਈ।
ਹਾਂਜੀ, ਰਿਕਾਰਡ ਨਾਲ ਹੈ, ਇਹ ਨਹੀਂ ਤਿੰਨ ਪੀੜ੍ਹੀਆਂ ਦਾ ਰਿਕਾਰਡ ਮੱਝ ਦਾ ਹੈਗਾ ਆਪਣੇ ਕੋਲ, ਤੇ ਇਹਦਾ ਸਰਟੀਫਿਕੇਟ ਵੀ ਪਿਆ ਹੈ।
ਠੀਕ ਆ ਬਾਈ, ਠੀਕ ਆ,
ਫਸਟ ਆਈ ਸੀ ਮੱਝ ਇਹ
ਠੀਕ ਆ ਜੀ। ਕਿਹੜੀ ਜਗ੍ਹਾ ਤੋਂ, ਕਿਹੜੇ ਮੇਲੇ 'ਚ?
ਫੂਲੇ ਵਾਲੇ ਤੋਂ।
ਫੂਲੇ ਵਾਲਾ ਉੱਥੇ ਹੋਇਆ ਬਠਿੰਡੇ ਜਿਹੜਾ ਛੋਟਾ ਜਿਹਾ ਮੇਲਾ ਹੋਇਆ ਸੀ ਕਿਹੜਾ ਇੱਕ ਵਾਰ।
ਹਾਂ, ਉਦੋਂ ਖੀਰੀਆਂ ਝੋਟੀਆਂ ਚੋਂ ਫਸਟ ਆਈ ਸੀ।
ਹੂੰ ਹੂੰ। ਤੇ ਕੱਟੇ ਦਾ ਬਈ ਮੁੱਲ ਕੀ ਕਰਦਾ?
ਮੁੱਲ ਬਾਈ ਜੀ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ ਇਹਦਾ?
ਦੂਜਾ ਵੀ ਦੱਸ ਦੋ ਬਾਅਦ।
ਠੀਕ ਆ। ਇਹਦਾ ਮੁੱਲ ਬਾਈ ਜੀ ਫੋਨ ਤੇ ਹੋਊਗਾ, ਜੇ ਇੱਕ ਦੇ ਦਿੰਦਾ ਬਈ ਮੁੱਲ ਕਈ ਵਾਰੀ ਫਿਰ ਅਗਲਾ ਤੰਗ ਕਰਿਓ ਕਿ ਫੋਨ ਤੇ। ਨੰਬਰ ਦੋ ਤੇ ਆਹ ਦੇਖ ਲਓ ਬਾਈ, ਇਹ ਉਹਦਾ ਭਾਈ ਆ ਗਿਆ ਕੱਟੇ ਦਾ, ਉਸੇ ਮੱਝ ਦਾ ਬੱਚਾ। ਇਹ ਕਿਹੜੇ ਬੁੱਲ ਦਾ ਆ ਗਿਆ?
ਇਹ ਬਾਦਲ ਬੋਲਦਾ ਜੀ।
ਇਹ ਬਾਦਲ ਦਾ ਆ ਗਿਆ। ਦਿੱਤਾ ਭਾਈ ਮੱਝ ਨੇ ਇਸ ਵਾਰ ਵੀ ਮੇਲ ਕਾਫੀ ਆ। ਦੇਖੋ ਇਹ ਬਾਦਲ ਬੁੱਲ ਦਾ ਬੱਚਾ ਆ ਗਿਆ। ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ ਬਾਈ, ਜਿਹੜੇ ਭਰਾ ਨੂੰ ਪਸੰਦ ਆਊ, ਬਰੀਡ ਵਾਸਤੇ ਚੰਗੀ ਚੀਜ਼ ਆ ਸੱਜਣੋ। ਆਹ ਦੇਖੋ ਤੁਸੀਂ, ਬਾਈ ਨੂੰ ਕਰ ਲਿਓ ਕੰਟੈਕਟ, ਵੀਡੀਓ ਦੇ ਉੱਪਰ ਬਾਈ ਦਾ ਨੰਬਰ ਚੱਲੀ ਜਾਂਦਾ।